तो गादा फैक्ट्री में आग लागल बा।
बर्दाश्त होगा ही नहीं, कितना पानी की गाड़ी मंगा लें। अभी फोम वाला फैक्ट्री है, जितना पानी डालेगा उतना ही होता है।
ਅਸੀਂ ਅੱਜ ਪਹੁੰਚੇ ਹਾਂ ਕਪੂਰਥਲਾ ਦੇ ਜਿੱਥੇ ਗੱਦਾ ਫੈਕਟਰੀ ਹੈ ਤੇ ਤੁਸੀਂ ਦੇਖ ਰਹੇ ਹੋ ਪਿੱਛੇ ਤਸਵੀਰਾਂ ਦਿਖਾਈ ਜਾ ਰਹੀਆਂ ਨੇ। ਅੱਜ ਕੋਲ ਇੱਥੇ ਭਿਅੰਕਰ ਅੱਗ ਲੱਗੀ ਹੋਈ ਆ। ਤੁਸੀਂ ਸਿੱਧੀਆਂ ਤਸਵੀਰਾਂ ਸਿੱਧੀਆਂ ਤਸਵੀਰਾਂ ਤੇ ਦੇਖ ਰਹੇ ਹੋ, ਗੱਦਾ ਫੈਕਟਰੀ ਅੱਗ ਚੁ- ਲੱਗ ਚੁੱਕੀ ਆ। ਇਹ ਅੱਗ ਸਵੇਰੇ ਸਵੇਰੇ ਇੱਕ ਘੰਟਾ ਪਹਿਲਾਂ ਲੱਗੀ, ਹਜੇ ਤੱਕ ਕੋਈ ਕਾਬੂ ਨਹੀਂ ਪਾਇਆ ਜਾ ਰਿਹਾ ਹੈ ਜੀ। ਬਹੁਤ ਅੱਗ ਨੂੰ ਕਿਤੇ ਲੱਗੀ ਹੋਈ ਆ। ਠੀਕ ਹੈ ਜੀ, ਤੁਸੀਂ ਦੇਖ ਰਹੇ ਹੋ ਸਾਹਮਣੇ ਤਸਵੀਰਾਂ। ਪ੍ਰਸ਼ਾਸਨ ਸਾਰਾ ਇੱਥੇ ਪਹੁੰਚਿਆ ਹੋਇਆ ਹੈ। ਦੇਖੋ, ਪੁਲਿਸ ਪ੍ਰਸ਼ਾਸਨ ਪੂਰਾ ਉੱਥੇ ਪਹੁੰਚਿਆ ਹੋਇਆ। ਗੱਦਾ ਫੈਕਟਰੀ ਜੋ ਕਿ ਧਮਨਸਰ ਪਿੰਡ ਵਿੱਚ ਪੈਂਦੀ ਆ, ਉੱਥੇ ਲੱਗੀ ਅੱਗ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਗੱਡੀਆਂ ਵੀ ਇੱਥੇ ਪਹੁੰਚੀਆਂ ਹੋਈਆਂ ਨੇ। ਕਈ ਵੇਰ ਦੀਆਂ ਜੋ ਅੱਗ ਦੇ ਕਾਬੂ ਪਾਉਣ ਦੀ ਕੋਸ਼ਿਸ਼ ਕਰਦੇ ਆ, ਤਾਂ ਅੱਗ ਅੱਗ ਦੇ ਕਾਬੂ ਨਹੀਂ ਪਾਈ ਜਾਂਦੀ ਹਜੇ ਤੱਕ। ਹਜੇ ਤੱਕ ਕੋਈ ਅੱਗ ਕਾਬੂ ਪਾਉਣ ਦਾ ਕੋਈ ਨਤੀਜਾ ਨਹੀਂ ਨਿਕਲਿਆ। ਤੁਸੀਂ ਦੇਖ ਰਹੇ ਹੋ, ਤੁਸੀਂ ਦੇਖ ਸਕਦੇ ਹੋ ਕਿ ਡਿਪਟੀ ਸਾਹਿਬ ਵੀ ਇੱਥੇ ਪਹੁੰਚੇ ਆ, ਲੱਗੀ ਹੋਈ ਹੈ। ਹੋਰ ਡਿਪਟੀ ਸਾਹਿਬ ਸਾਡੇ ਨਾਲ ਆ। ਠੀਕ ਹੈ। ਪ੍ਰਸ਼ਾਸਨ ਪਹੁੰਚਿਆ ਆ, ਇੱਥੇ ਤੇ ਦਿਲ ਖੁੱਲੀ ਆ। ਇੱਥੇ ਤੇ ਮੈਂ ਸਾਹਿਬ ਵੀ ਇੱਥੇ ਪਹੁੰਚੇ ਆ, ਜੋ ਕਿ ਆਪਾਂ ਇਹਨਾਂ ਦੇਖ ਰਹੇ ਸਾਰੇ ਕੰਮ ਹੋ ਰਿਹਾ। ਤੁਹਾਡੇ ਸਾਹਮਣੇ ਤਸਵੀਰਾਂ ਦੇਖ ਰਹੇ ਆ ਤੁਸੀਂ, ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚੀ ਹੋਈ ਆ।
ਪਬਲਿਕ ਹੈ, ਪਬਲਿਕ ਨੂੰ ਸੇਫ ਕੀਤਾ ਜਾਵੇ, ਜਿਹੜਾ ਆਸੇ-ਪਾਸੇ ਫਲੇਮੇਬਲ ਸਮਾਨ ਪਿਆ ਉਹਨੂੰ ਚੱਕਿਆ ਜਾਵੇ ਤੇ ਜਿੰਨੀਆਂ ਵੀ ਫਾਇਰ ਬ੍ਰਿਗੇਡ ਦਾ ਸਾਡਾ ਸਾਰਿਆਂ ਨਾਲ ਕੰਟੈਕਟ ਹੈ ਤੇ ਇੱਕ ਵਾਰ ਅੱਗ ਬੁਝੂਗੀ ਜੀ, ਉਹ ਤੋਂ ਬਾਅਦ ਫੋਰੈਂਸਿਕ ਟੀਮਸ ਕੰਮ ਕਰਨੀ ਹੈ, ਉਹ ਸਾਰੀਆਂ ਚੀਜ਼ਾਂ ਉਹ ਤੋਂ ਬਾਅਦ ਇਨਵੈਸਟੀਗੇਟ ਕੀਤੀਆਂ ਜਾਣਗੀਆਂ।
ਸਰ, ਕਿੰਨੀਆਂ ਫਾਰਵਰਡ ਆ ਚੁੱਕੀਆਂ ਹੁਣ ਤੱਕ?
ਹੁਣ ਤਿੰਨ ਗੱਡੀਆਂ ਜੀ ਇੱਥੇ ਖੜੀਆਂ ਹੈ ਤੇ ਸਾਡਾ ਮਤਲਬ ਜਲੰਧਰ ਵਾਲਿਆਂ ਨਾਲ ਵੀ ਕੰਟੈਕਟ ਹੈ, ਇੱਥੇ ਫਾਇਰ ਆਫੀਸਰ ਵੀ ਆਏ ਹੋਏ ਹੈ ਤੇ ਤਹਿਸੀਲਦਾਰ ਸਾਹਿਬ ਮੌਕੇ ਤੇ ਆਏ ਹੋਏ ਹੈ ਤੇ ਜਿੰਨਾ ਵੀ ਮੈਕਸਿਮਮ ਰਿਸੋਰਸਸ ਅਸੀਂ ਮੋਬਿਲਾਈਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ
ਸਰ, ਆਰਮੀ ਵੀ ਅਹ, ਕੀਤੀ ਕਾਲ?
ਹਾਂਜੀ, ਅਸੀਂ ਨੋਟ ਕਰਾਇਆ ਹੋਇਆ ਜੀ, ਮਤਲਬ ਅ, ਅ, ਉਹਨਾਂ ਦੇ ਬੰਦੇ ਆਏ ਹੋਏ ਸੀਗੇ ਸੈਂਟਰਲ ਆਰਮ ਪੁਲਿਸ ਫੋਰਸਸ ਵਾਲੇ ਵੀ ਤੇ ਬਾਕੀ ਐਸਐਚਓ ਸਦਰ ਇੱਥੇ ਮੌਕੇ ਤੇ, ਐਸਐਚਓ ਸਿਟੀ ਵੀ ਆ ਰਹੇ ਆ।
ਮੇਰੇ ਸਾਲਾ ਸਾਹਿਬ ਹੈ ਜੀ ਬਿਸ਼ਨਪੁਰ ਜੱਟਾਂ ਤੋਂ ਰਵੀ ਕੁਮਾਰ। ਸਾ- ਦੋਨੋਂ ਫਾਦਰ ਤੇ ਬੇਟਾ ਦੋਨੋਂ ਕੰਮ ਕਰਦੇ ਆ। ਮੇਰੇ ਸਾਲਾ ਸਾਹਿਬ ਔਰ ਪਿੰਡ ਲੱਖਣ ਕਲਾਂ ਤੋਂ ਆ, ਨਾਮ ਮੇਰਾ ਜਤਿੰਦਰ ਸਿੰਘ ਆ। ਮੇਰੇ ਸਹੁਰਾ ਸਾਹਿਬ ਤੇ ਸਾਲਾ ਜੀ ਦੋਨੋਂ ਇੱਥੇ ਕੰਮ ਕਰ ਰਹੇ ਆ ਫੈਕਟਰੀ 'ਚ ਤੇ ਸਹੁਰਾ ਸਾਹਿਬ ਮੇਰੇ ਹਾਜ਼ਰੀਆਂ ਵੀ ਲਾਉਂਦੇ ਆ ਇਹਨਾਂ ਦੀਆਂ। ਸਵੇਰੇ ਕੰਮ ਤੇ ਆਏ ਆ ਦੋਨੋਂ ਜਣੇ ਸਵੇਰੇ ਅੱਠ ਵਜੇ ਦੇ ਕਰੀਬ, ਜਿੰਨੇ ਵਜੇ ਵੀ ਇਹਨਾਂ ਦੀ ਡਿਊਟੀ ਸ਼ੁਰੂ ਹੁੰਦੀ ਆ, ਤੇ ਸਹੁਰਾ ਸਾਹਿਬ ਬਾਹਰ ਨਿਕਲ ਆਏ ਆ, ਸਾਲਾ ਬਾਹਰ ਨਹੀਂ ਨਿਕਲਿਆ, ਉਹਦਾ ਕੋਈ ਅਤਾ ਪਤਾ ਨਹੀਂ ਲੱਗ ਰਿਹਾ। ਪਿੱਛੇ ਜਿਹੜੇ ਬੰਦੇ ਮਾਲਕ ਮਿਲ ਰਹੇ ਆ ਜਾਂ ਕੋਈ ਮਿਲ ਰਿਹਾ, ਉਹ ਕਹਿੰਦੇ ਜੀ ਸਾਰੇ ਬੰਦੇ ਬਾਹਰ ਕੱਢਤੇ ਆ, ਪਰ ਉਹ ਬੰਦਾ ਵਾ ਸਾਡਾ ਬਾਹਰ ਨਹੀਂ ਆਇਆ।
ਮੁੰਡਾ ਅੱਗ ਦੇ ਘੇਰੇ ਵਿੱਚ ਆ ਗਿਆ।
ਜਿਹੜੇ ਬੰਦੇ ਨਾਲ ਕੰਮ ਕਰਦੇ ਆ, ਉਹ ਖੁਦ ਦੱਸ ਰਹੇ ਆ ਕਿ ਅਸੀਂ ਬੰਦੇ ਨੂੰ ਆਵਾਜ਼ਾਂ ਮਾਰੀਆਂ, ਬੰਦੇ ਕੋਲ ਨਹੀਂ ਉਤਰਿਆ ਗਿਆ ਉੱਪਰੋਂ। ਕੋਈ ਮਸ਼ੀਨ ਚਲਾਉਣ ਗਿਆ ਸੀ, ਉਹਦੇ ਕੋਲੋਂ ਨਹੀਂ ਆਇਆ ਗਿਆ, ਉਹ ਅੱਗ ਦੇ ਘੇਰੇ ਦੇ ਵਿੱਚ ਆ ਗਿਆ ਹੈ।
ਤੁਹਾਡਾ ਕਹਿਣਾ ਕਿ ਇੱਕ ਬੰਦਾ ਤੁਹਾਡਾ ਅੱਗ ਦੇ ਘੇਰੇ ਆਇਆ?
ਹਾਂਜੀ। ਹਾਂਜੀ ਹਾਂਜੀ
ਹਾਂਜੀ।
ਆਇਆ ਕਿ ਜੀ ਸਾਨੂੰ ਤੇ ਜਿਸ ਹਿਸਾਬ ਨਾਲ ਜੋ ਤੁਸੀਂ ਵੀ ਦੇਖ ਰਹੇ ਹੋ, ਇੱਥੋਂ ਪਤਾ ਲੱਗਦਾ ਸਾਨੂੰ ਤਾਂ ਇਹ ਡਾਊਟ ਆ ਵੀ ਬਚਿਆ ਕਿ ਨਹੀਂ ਬਚਿਆ, ਇਹ ਵੀ ਨਹੀਂ ਅਸੀਂ ਕਹਿ ਸਕਦੇ ਕੁਝ।
ਕਿੱਦਾਂ ਨਿਕਲ ਸਕਦਾ ਬੰਦਾ ਬਾਹਰ?
ਇਹ ਸਰਾਸਰੀ ਝੂਠ ਹੀ ਬੋਲੀ ਜਾ ਰਿਹਾ ਵੀ ਬੰਦਾ ਆਇਆ ਹੀ ਨਹੀਂ ਹੈਗਾ।
ਫੈਕਟਰੀ ਅੰਦਰ ਬੰਦਾ ਆਇਆ ਤੇ ਹਾਜ਼ਰੀ ਵਗੈਰਾ ਲੱਗੀ ਹੋਈ?
ਹਾਜ਼ਰੀ ਬਾਜੀ ਲੱਗੀ ਆ।
ਕੀ ਕਹਿ ਰਹੇ ਆ?
ਇਹ ਹਾਜ਼ਰੀ ਗੈਰ ਹਾਜ਼ਰ ਕਰੀ ਜਾਂਦੇ, ਬੰਦੇ ਨੂੰ ਗੈਰ ਹਾਜ਼ਰ ਕਰੀ ਜਾਂਦੇ। ਬੰਦਾ ਜਿਹੜਾ ਹਾਜ਼ਰੀ ਲਾ ਰਿਹਾ, ਉਹ ਕਹਿ ਰਿਹਾ ਵੀ ਹਾਜ਼ਰੀ ਲੱਗੀ, ਮੁੰਡਾ ਅੰਦਰ ਗਿਆ ਆ।
ਮਾਲਕਾਂ ਦਾ ਕਹਿਣਾ ਬੰਦਾ ਆਇਆ ਨਹੀਂ।
ਮਾਲਕ ਕਹਿ ਰਿਹਾ ਬੰਦਾ ਆਇਆ ਨਹੀਂ ਆ।
ਜਿਹੜੇ ਬੰਦੇ ਨਾਲ ਕੰਮ ਕਰਦੇ ਉਹ ਕਹਿੰਦੇ ਕਿ ਉਹਨੂੰ- ਉਹ ਉੱਪਰ ਚੜਿਆ ਸੀ, ਉਹਦੇ ਕੋਲ ਨਹੀਂ ਉਤਰਿਆ ਗਿਆ। ਉੱਪਰ ਹਾਜ਼ਰੀ ਲਾਉਂਦੇ ਲੱਗ
ਸੰਭਾਵਨਾ।
ਜੇ ਬਚਿਆ ਹੋਊਗਾ ਤਾਂ ਜ਼ਰੂਰ ਉੱਤੇ ਸਬੂਤ ਹੈਗਾ ਨਾ।
ਹੋਊਗਾ ਜੇ ਜੇ ਨਾ ਜੇ ਨਾ ਬਚਿਆ ਹੋਵੇ ਫਿਰ ਜਾਣ ਕੇ ਸਬੂਤ ਵੀ
ਇਹ ਤਾਂ ਭਾਜੀ ਸਿੱਧਾ ਹੀ ਕਹਿ ਰਹੇ ਆ, ਸਿੱਧਾ ਹੀ ਕਹੀ ਜਾ ਰਹੇ ਆ।
ਨਿੱਕੇ ਬੱਚੇ ਉਹਨਾਂ ਦੇ ਮੁੰਡੇ ਦੇ ਉਹਦੇ।
ਉਹ ਵੀ ਉੱਧਰ ਗਿਆ, ਭੱਜ।
ਮੈਂ ਕਰ ਰਿਹਾ ਸੀ।
ਨਹੀਂ, ਬੇਟਾ ਵੀ ਤੁਸੀਂ ਵੀ?
ਹਾਂ, ਉਹਨੂੰ ਹੋ ਗਿਆ ਤੇਰਾਂ ਚੌਦਾਂ ਦਿਨ ਹੋ ਗਏ ਕੰਮ ਤੇ।
ਨਵਾਂ ਹੀ ਲੱਗਿਆ ਸੀ?
ਹਾਂ, ਨਵਾਂ ਆਇਆ।
ਤੇ ਕਿੰਨੇ ਵਜੇ ਡਿਊਟੀ ਆਏ?
ਅੱਠ ਵਜੇ, ਅੱਠ ਦਾ ਟਾਈਮ ਪਾਇਆ ਰਜਿਸਟਰ ਤੇ।
ਅੰਦਰ ਜਵਾਬਦਾਰੀ ਕੀ ਆ ਰਹੀ?
ਅੱਠ ਵਜੇ ਦਾ ਟਾਈਮ।
ਇਹ ਜਵਾਬਦਾਰੀ ਕੀ ਆ ਰਹੇ? ਮੁੰਡਾ ਤੁਹਾਡਾ ਅੰਦਰ ਹੈਗਾ?
ਅੰਦਰ ਹੀ ਗਿਆ ਸੀਗਾ ਉੱਪਰੋਂ ਰੋਲ ਸੱਟਣ।
ਤੇ ਇਹਨਾਂ ਦੇ ਸਰ ਸਰ ਇਹਨਾਂ ਦੇ ਮਾਲ- ਮਾਲਕ ਦਾ ਬੇਟਾ ਕਹਿ ਰਿਹਾ ਵਾ ਕਿ ਉਹ ਡਿਊਟੀ ਤੇ
ਸ਼ੁਰੂ ਹੋਈ ਉੱਥੇ ਸੀ।
ਤੂੰ ਚੁੱਪ ਕਰ, ਉਧਰ ਬਿਆਨ ਲੈਂਦੇ ਆ। ਹਾਂਜੀ, ਤੇ ਮੁੰਡਾ ਧਮਕੀਆਂ ਦਿੰਦਾ, ਕਹਿੰਦਾ ਭੈਣ ਚੋਦੋ ਇੱਥੇ ਬੰਦਾ ਹੀ ਨਹੀਂ ਆਇਆ ਉਹ।
ਕੌਣ ਮੁੰਡਾ ਕਹਿੰਦਾ?
ਆਪਣੇ ਉਹਦਾ ਅਜੇ ਦਾ ਮੁੰਡਾ।
ਮਾਲਕ ਦਾ ਮੁੰਡਾ?
ਹਾਂ।
ਅੱਗੇ ਗਾਲਾਂ ਕੱਢਣ ਪੈਂਦਾ ਜੀ।
ਉਹ ਗਾਲ ਉਹ ਗਾਲਾਂ ਕੱਢਦਾ ਪਿਆ ਜੀ ਪਿੱਛੋਂ।
ਗਾਲਾਂ ਕੱਢੀਆਂ ਨੇ ਮੇਰੇ ਆ ਛੋਟਾ ਲੜਕਾ ਉੱਤਾ।
ਕਹਿੰਦਾ ਬੰਦਾ ਆਇਆ ਹੀ ਨਹੀਂ ਹੋਣਾ। ਹਾਜ਼ਰੀ ਵਾਲਾ ਰਜਿਸਟਰ ਵੀ ਕੰਮ- ਇਹਨਾਂ ਨੇ ਗਾਇਬ ਕਰ ਲਿਆ।
ਮੈਂ ਛੋਟਾ ਬ੍ਰਦਰ ਆ ਉਹਦਾ। ਰਜਿਸਟਰ ਲੈਣ ਗਿਆ ਤੇ ਪਿੱਛੋਂ ਗਾਲਾਂ ਕੱਢਣ ਲੱਗ ਪਿਆ, ਬੰਦਿਆਂ ਨੂੰ ਆਵਾਜ਼ਾਂ ਮਾਰਨ ਲੱਗ ਪਿਆ, ਫੜਿਓ ਇਹਨੂੰ।
ਹੁਣ ਹਾਜ਼ਰੀ ਵਾਲਾ ਰਜਿਸਟਰ ਲਕੋ ਲਿਆ ਜੀ ਚੁੱਕ ਕੇ।
ਹਾਜ਼ਰੀ ਹਾਜ਼ਰੀ ਲੱਗੀ।
ਆਹ ਲੱਗੀ ਆ ਇਹਦੀ ਮਸ਼ੀਨ ਤੇ ਪੰਚ ਲੱਗਾ ਆ।
ਰਜਿਸਟਰ
ਸਾਡੇ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਅੱਗ ਲੱਗੀ ਹੈ, ਨਾ ਤਾਂ ਪੰਜ ਬੱਚਿਆਂ ਦਾ ਨਾਮ ਰਜਿਸਟਰ।
ਨਹੀਂ, ਪੰਚ ਇੱਧਰ ਆ ਮਸ਼ੀਨ ਲੈਬੋਰਟਰੀ 'ਚ।
ਰਜਿਸਟਰ ਰਜਿਸਟਰ ਵੀ ਬਾਹਰ ਹੈ, ਪੰਚ ਵੀ ਬਾਹਰ ਹੈ ਜੀ।
ਜੀ, ਸਵੇਰੇ ਜਬ ਅੱਠ ਵਜੇ ਦੀ ਨਿਊਜ਼ ਹੈ ਕਿ ਇੱਥੇ ਫੈਕਟਰੀ, ਗੱਦਾ ਫੈਕਟਰੀ ਹੈ, ਮੈਟਰਸ ਬਣਦੇ ਨੇ ਇੱਥੇ। ਸੋ ਇੱਥੇ ਵਿੱਚ ਅੱਗ ਲੱਗੀ ਹੋਈ ਹੈ ਸਵੇਰੇ ਅੱਠ ਵਜੇ ਦੀ। ਸੋ ਅੱਗ ਜਿਵੇਂ ਵੀ ਸਾਨੂੰ ਪਤਾ ਚੱਲਿਆ ਕਿ ਅੱਗ ਫੈਕਟਰੀ ਵਿੱਚ ਕਿਉਂਕਿ ਸਪਰੈਡ ਜ਼ਿਆਦਾ ਜਲਦੀ ਹੋ ਸਕਦੀ ਹੈ, ਉਦੋਂ ਦੀ ਫਾਇਰ ਬ੍ਰਿਗੇਡ ਦੀਆਂ ਸਾਰੀਆਂ ਗੱਡੀਆਂ, ਡਿਵੀਜ਼ਨਲ ਲੈਵਲ ਤੇ ਵੀ ਅਸੀਂ ਜਲੰਧਰ ਤੋਂ ਵੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੰਗਵਾਈਆਂ ਹੋਈਆਂ ਨੇ, ਐਂਬੂਲੈਂਸ ਵਗੈਰਾ ਮੌਕੇ ਤੇ ਪਹੁੰਚੀ ਹੋਈ ਹੈ। ਸੋ ਜਿੰਨਾ ਮੇਜਰਲੀ ਪਹਿਲੇ ਅੱਗ ਲੱਗੀ ਸੀ, ਹੁਣ ਕਾਫੀ ਹੱਦ ਤੱਕ ਕਾਬੂ ਹੈ, ਬਟ ਧੂੰਆਂ ਕਾਫੀ ਜ਼ਿਆਦਾ ਹਜੇ ਵੀ ਹੈ। ਸੋ ਗੱਡੀਆਂ ਪਾਣੀ ਦੇ ਰਾਹੀਂ ਹਜੇ ਵੀ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ। ਸਾਡਾ ਮੇਨ ਫੋਕਸ ਹੁਣ ਇਸ ਟਾਈਮ ਇਹ ਹੈ ਕਿ ਜਿੱਥੇ ਫੈਕਟਰੀ ਦੇ ਵਿੱਚ ਜਿਹੜੇ ਇਹਨਾਂ ਦੇ ਸਟੋਰੇਜ ਏਰੀਆਜ਼ ਨੇ, ਜਿੱਥੇ ਹਜੇ ਵੀ ਕੁਝ ਗੱਦੇ ਤੇ ਕੰਬਸਟੇਬਲ ਸਮਾਨ ਪਿਆ ਹੋਇਆ, ਉੱਥੇ ਅੱਗ ਜਿਹੜਾ ਹੈ ਉਹ ਨਾ ਲੱਗੇ।
ਪਰਿਵਾਰ ਦਾ ਕਹਿਣਾ ਹੈ ਕਿ ਸਾਡਾ ਇੱਕ ਜਿਹੜਾ ਬੱਚਾ ਵਾ ਤੇਈ ਸਾਲ, ਤੇਤੀ ਸਾਲ ਦਾ, ਉਹ ਅੰਦਰ ਫਸ ਗਿਆ ਵਾ।
ਹਜੇ ਉਹਦੇ ਤੇ ਕੁਝ ਕਮੈਂਟ ਨਹੀਂ ਕੀਤਾ ਜਾ ਸਕਦਾ ਜੀ, ਕਿਉਂਕਿ ਅੱਗ ਬਹੁਤ ਜ਼ਿਆਦਾ ਐਕਸਟੈਂਸਿਵ ਸੀ, ਅ, ਤੋਂ ਹਜੇ ਉਹਦੇ ਤੇ ਕੁਝ ਵੀ ਕਹਿਣਾ ਇਸ ਮੌਕੇ ਤੇ ਮੈਂ ਕਹਿ ਨਹੀਂ ਪਾਵਾਂਗੀ। ਪੁਲਿਸ ਇਨਵੈਸਟੀਗੇਸ਼ਨ ਜਾਂ ਅੱਗ ਦੇ ਕਾਬੂ ਪਾਉਣ ਦੇ ਬਾਅਦ ਹੀ ਕੁਝ ਕਿਹਾ ਜਾ ਸਕਦਾ ਹੈ।
ਅੱਗ ਲੱਗੀ ਤਾਂ ਕੀ ਗੱਲ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅ, ਹਰਜੀਤ ਸਿੰਘ ਵਾਲੀਆ, ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ। ਦੇਖੋ, ਇਹ ਜਿਹੜੀ ਮਰਵਾਹਾ ਫੈਮਿਲੀ ਦੀ ਫੈਕਟਰੀ ਹੈ, ਗੱਦਾ ਫੈਕਟਰੀ ਹੈ, ਬਹੁਤ ਲੰਬੇ ਸਮੇਂ ਤੋਂ ਇਹਨਾਂ ਨੇ ਥੋੜੀ ਥੋੜੀ ਕਰਕੇ ਬਣਾਈ ਸੀ, ਬਹੁਤ ਵੱਡਾ ਕੰਮ ਕੀਤਾ ਸੀ ਇੱਥੇ। ਔਰ ਕਪੂਰਥਲੇ ਦੇ ਵਿੱਚ ਇੱਕ ਨਿਵੇਕਲੀ ਜਿਹੜੀ ਇਹ ਗੱਦਾ ਫੈਕਟਰੀ ਹੈ, ਜਿਹੜੀ ਕਿ ਲੰਬੇ ਸਮੇਂ ਤੋਂ ਚੱਲ ਰਹੀ ਸੀਗੀ। ਔਰ ਇਹਦੇ ਵਿੱਚ ਅੱਜ ਸਵੇਰੇ ਤਕਰੀਬਨ ਅੱਠ ਵਜੇ ਦੇ ਕਰੀਬ ਜੋ ਸਾਨੂੰ ਪਤਾ ਲੱਗਾ, ਮੇਰੇ ਲਾਗੇ ਘਰ ਆ, ਤਾਂ ਮੈਂ ਉੱਪਰ ਕੋਠੇ ਦੇ ਛੱਤ ਤੇ ਚੜ੍ਹਿਆ, ਦੇਖਿਆ ਤਾਂ ਬਹੁਤ ਵੱਡੀਆਂ ਲਪਟਾਂ ਨਿਕਲ ਰਹੀਆਂ ਸੀਗੀਆਂ। ਤਾਂ ਮੈਂ ਉੱਥੋਂ ਇਹਨਾਂ ਦੇ ਪਰਿਵਾਰ ਨੂੰ ਫੋਨ ਵੀ ਕੀਤੇ, ਕਿਉਂਕਿ ਮੇਰੇ ਗੁਆਂਢ ਹੈਗੀ ਹੈ, ਇਹ ਘਰ ਚੱਲ ਜਾਂਦੇ, ਦਸ ਗਿਆਰਾਂ ਵਜੇ ਤਕਰੀਬਨ ਆਉਂਦੇ ਆ। ਤਾਂ ਜਿਹੜਾ ਅੰਦਰ ਨੁਕਸਾਨ ਹੋਇਆ, ਬਹੁਤ ਵੱਡਾ ਨੁਕਸਾਨ ਹੋਇਆ। ਇੰਨਾ ਕੁ ਜ਼ਿਆਦਾ ਅੰਦਰ ਸਮਾਨ ਪਿਆ ਸੀਗਾ, ਜਿਹੜਾ ਕਿ ਦੀਵਾਲੀ ਦੇ ਤਿਉਹਾਰ ਕਰਕੇ ਇਹਨਾਂ ਨੇ, ਨਰਾਤਿਆਂ ਦੇ ਤਿਉਹਾਰ ਕਰਕੇ ਇਹਨਾਂ ਨੇ ਸਮਾਨ ਬਣਾਇਆ ਸੀਗਾ, ਉਹ ਤਾਂ ਬਹੁਤ ਵੱਡਾ ਨੁਕਸਾਨ ਹੋ ਗਿਆ ਔਰ ਸੜ ਕੇ ਸੁਆਹ ਹੋ ਗਿਆ।
ਇੱਕ ਫੈਮਿਲੀ ਹੈ, ਕਹਿੰਦੇ ਸਾਡਾ ਇੱਕ ਬੱਚਾ ਅੰਦਰ ਹੈਗਾ, ਜੋ ਕੰਮ ਤੇ ਆਇਆ ਸੀ, ਹਾਜ਼ਰੀ ਵੀ ਲੱਗੀ ਹੋਈ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਲੇ ਤੱਕ ਕੋਈ ਇਦਾਂ ਦੀ ਇਨਫੋਰਮੇਸ਼ਨ ਨਹੀਂ ਹੈਗੀ ਕਿ ਜਿਹੜਾ ਕੋਈ ਇਹਨਾਂ ਦਾ ਕਿਸੇ ਦਾ ਬੱਚਾ ਅੰਦਰ ਸੀਗਾ, ਕਿਉਂਕਿ ਸਾਡੀ ਨੌਲੇਜ ਵਿੱਚ ਨਹੀਂ ਆਇਆ। ਬਾਕੀ ਆ ਅਹ, ਪੁਲਿਸ ਪ੍ਰਸ਼ਾਸਨ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਤੇ ਜਿੰਨਾ ਵੀ ਐਸਡੀਐਮ ਸਾਹਿਬ ਜਾਂ ਡੀਐਸਪੀ ਸਾਹਿਬ, ਐਸਐਚਓ ਸਾਹਿਬ, ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਸਾਰਾ ਹੀ ਮੌਕੇ ਤੇ ਪਹੁੰਚ ਗਿਆ ਆ। ਆ ਕੇ ਉਹਨਾਂ ਨੇ ਉਹਨਾਂ ਦੀ ਦੇਖ ਰੇਖ ਥੱਲੇ ਸਾਰਾ ਕੰਮ ਹੋ ਰਿਹਾ ਆ। ਅੰਦਰ ਜਿਹੜਾ ਵੀ ਨੁਕਸਾਨ ਹੋਇਆ, ਬਹੁਤ ਦੁਖਦਾਈ ਹੈ ਕਪੂਰਥਲੇ ਵਾਸਤੇ ਵੀ ਔਰ ਇਸ ਪਰਿਵਾਰ ਵਾਸਤੇ ਬਹੁਤ ਦੁਖਦਾਈ ਹੈ। ਮੈਂ ਪ੍ਰਸ਼ਾਸਨ ਨੂੰ ਇੱਕ ਜ਼ਰੂਰ ਬੇਨਤੀ ਕਰਾਂਗਾ ਕਿ ਆਹ ਜਿਹੜਾ ਰੋਡ ਹੈ ਨਾ, ਇਹ ਰੋਡ ਇੰਨਾ ਕੁ ਮਾੜਾ ਆ, ਕੋਈ ਵੀ ਕਿਸੇ ਬੰਦੇ ਨੇ, ਹਾਲੇ ਕਿ ਇਹ ਰੋਡ ਸਾਰਾ ਕਚਹਿਰੀਆਂ ਰੋਡ ਜਾਂਦਾ, ਪ੍ਰਸ਼ਾਸਨ ਸਾਰਾ ਇੱਥੋਂ ਲੰਘਦਾ, ਇਹ ਰੋਡ ਵੱਲ ਸਰਕਾਰ ਦਾ ਕੋਈ ਵੀ ਧਿਆਨ ਨਹੀਂਗਾ। ਔਰ ਇਸ ਰੋਡ ਦੀ ਵਜ੍ਹਾ ਨਾਲ ਥੋੜਾ ਜਿਹਾ ਗੱਡੀਆਂ ਵੀ ਲੇਟ ਆਈਆਂ ਕਿਉਂਕਿ ਪਾਣੀ ਨਾਲ ਭਰ ਕੇ ਆਉਣੀਆਂ ਸੀਗੀਆਂ। ਇਹ ਵੀ ਮੈਂ ਨਾਲ ਕਹਿਣਾ ਚਾਹੂੰਗਾ ਕਿ ਰੋਡ ਵੱਲ ਵੀ ਖਿਆਲ ਦਿੱਤਾ ਜਾਵੇ।
ਕੁਝ ਜਿਹੜੇ ਪਿੰਡ ਦੇ ਲਾਗੇ ਪਿੰਡ ਆ, ਉਹ ਕਹਿੰਦੇ ਕਿ ਰੋਡ ਇਹ ਬੜਾ ਖੁੱਲ੍ਹਾ ਵਾ, ਉਸ ਫੈਕਟਰੀ ਵਾਲਿਆਂ ਨੇ ਇੱਧਰ ਨੂੰ ਜ਼ਿਆਦਾ ਕਵਰ ਕੀਤਾ ਹੈ।
ਦੇਖੋ, ਰੋਡ ਜਿਹੜਾ ਅਕੋਰਡਿੰਗ ਟੂ ਪਮਾਇਸ਼ ਆ, ਉਹਦੇ ਮੁਤਾਬਕ ਬਿਲਡਿੰਗ ਤਾਂ ਠੀਕ ਆਪਣੇ ਥਾਂ ਬਣੀ ਹੈ, ਪਰ ਇਹ ਰੋਡ ਮਾੜਾ ਕਰਕੇ ਇੱਥੇ ਆਉਣੀ ਜਾਣੀ ਜਿਹੜੀ ਉਹਦੇ ਵਿੱਚ ਬਹੁਤ ਵੱਡੀ ਦਿੱਕਤ ਹੋ ਰਹੀ ਹੈ।